ਆਮ ਆਦਮੀ ਪਾਰਟੀ ਦੇ ਲੀਡਰਾਂ ਤੇ ਸੈਕਸੁਅਲ ਹਰਾਸਮੈਂਟ ਦੇ ਇਲਜ਼ਾਮ ਲੱਗਣ ਤੋਂ ਬਾਅਦ ਪੰਜਾਬ ਮਹਿਲਾ ਕਮਿਸ਼ਨ ਕਾਫੀ ਐਕਟਿਵ ਹੋਇਆ ਸੀ। ਪੰਜਾਬ ਮਹਿਲਾ ਕਮਿਸ਼ਨ 'ਚ ਦਿੱਲੀ ਦੇ ਐਮਐਲਏ ਦਵਿੰਦਰ ਸ਼ੇਰਾਵਤ ਵੀ ਆਏ ਸੀ। ਉਸ ਤੋਂ ਬਾਅਦ Amandeep kaur, ਜਿਹਨੇ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਉੱਤੇ ਐਲੀਗੇਸ਼ਨ ਲਗਾਏ ਸੀ, ਉਹਨੂੰ ਤਲਬ ਕੀਤਾ ਗਿਆ ਸੀ। ਹੁਣ ਕੀ ਪੋਜੀਸ਼ਨ ਆ, ਕਿਸ ਤਰ੍ਹਾਂ ਮਹਿਲਾ ਕਮਿਸ਼ਨ ਕੰਮ ਕਰ ਰਿਹਾ ਔਰ ਇਹ ਮਾਮਲਿਆਂ 'ਚ ਆਉਣ ਵਾਲੇ ਦਿਨਾਂ 'ਚ ਕੀ ਹੋਣ ਜਾ ਰਿਹਾ, ਸਾਡੇ ਨਾਲ ਮਹਿਲਾ ਕਮਿਸ਼ਨ ਦੇ ਚੇਅਰਪਰਸਨ ਬੀਬੀ ਪਰਮਜੀਤ ਕੌਰ ਲਾਂਡਰਾ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮੈਡਮ, ਅੱਜ ਤੁਸੀਂ ਤਲਬ ਕੀਤਾ ਸੀ Amandeep kaur ਨੂੰ, ਕੀ ਸਟੇਟਸ ਹੈਗਾ ਹੁਣ ਇਹਦਾ?
ਜਿਵੇਂ ਤੁਹਾਨੂੰ ਪਤਾ ਹੈ ਕਿ ਜਦੋਂ ਆਮ ਆਦਮੀ ਪਾਰਟੀ ਦੇ ਮਹਿਲਾ ਵਿੰਗ ਦੇ ਜਿਹੜੇ ਪ੍ਰਧਾਨ ਨੇ ਬੀਬੀ ਬਲਜਿੰਦਰ ਕੌਰ ਜੀ, ਉਹਨਾਂ ਨੇ ਇੱਕ ਸ਼ਿਕਾਇਤ ਸਾਨੂੰ ਦਿੱਤੀ ਸੀ ਦਿੱਲੀ ਦੇ ਐਮਐਲਏ ਦਵਿੰਦਰ ਸਹਿਰਾਵਤ ਦੇ ਖਿਲਾਫ ਕਿ ਦਵਿੰਦਰ ਸਹਿਰਾਵਤ ਨੇ ਸੰਜੇ ਸਿੰਘ ਤੇ ਦੁਰਗੇਸ਼ ਪਾਠਕ, ਜਿਹੜੇ ਵੱਡੇ ਲੀਡਰ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਖਿਲਾਫ ਜਿਨਸੀ ਸ਼ੋਸ਼ਣ ਔਰਤਾਂ ਦਾ ਜੋ ਕੀਤਾ ਜਾ ਰਿਹਾ ਹੈ, ਉਹਨਾਂ ਦੇ ਮੁਤਾਬਕ ਉਹਨਾਂ ਨੇ ਇੱਕ ਦਰਖਾਸਤ ਦਿੱਤੀ ਸੀ ਕਿ ਦਵਿੰਦਰ ਸਹਿਰਾਵਤ ਜਾਣਬੁੱਝ ਕੇ ਐਲੀਗੇਸ਼ਨ ਲਾ ਕੇ ਸਾਡੀ ਲੀਡਰਸ਼ਿਪ ਨੂੰ ਬਦਨਾਮ ਕਰ ਰਿਹਾ ਹੈ ਤੇ ਉਹਦੇ ਨਾਲ ਦੀ ਨਾਲ ਪੰਜਾਬ ਦੀਆਂ ਔਰਤਾਂ ਦੀ ਵੀ ਬਦਨਾਮੀ ਹੋ ਰਹੀ ਹੈ। ਸੋ ਉਹਦਾ ਅਸੀਂ ਨੋਟਿਸ ਲੈ ਕੇ ਅਸੀਂ ਦਵਿੰਦਰ ਸਹਿਰਾਵਤ ਨੂੰ ਇੱਥੇ ਤਲਬ ਕੀਤਾ ਸੀ ਪਿਛਲੇ ਦਿਨੀ, ਤੇ ਜਦੋਂ ਦਵਿੰਦਰ ਸਹਿਰਾਵਤ ਨੇ ਆਪਣੇ ਬਿਆਨਾਂ ਦੇ ਵਿੱਚ ਆਪਣੀਆਂ ਗੱਲਾਂ ਦੀ ਤਾਇਦ ਵੀ ਕੀਤੀ ਆ ਉਦੋਂ, ਤੇ ਉਹਦੇ ਨਾਲ ਹੀ ਉਹਨਾਂ ਇੱਕ ਜਿਹੜਾ ਨਵਾਂ ਫੈਕਟ ਦੱਸਿਆ ਸੀ, ਉਹ ਇਹ ਸੀ ਕਿ ਇੱਕ Amandeep kaur ਨਾਂ ਦੀ ਲੜਕੀ ਹੈ ਜਿਹਨੇ ਇਹ ਦੋਸ਼ ਲਾਇਆ ਕਿ 52 ਲੜਕੀਆਂ ਨੇ, ਉਹਨਾਂ ਨੂੰ ਆਮ ਆਦਮੀ ਪਾਰਟੀ ਦੇ ਲੀਡਰਾਂ ਨੇ ਲਾਲਚ ਦੇ ਕੇ, ਚਾਹੇ ਉਹ ਟਿਕਟ ਦਾ ਲਾਲਚ ਹੈ, ਉਹ ਅਦਰਵਾਈਜ਼ ਕੋਈ ਅਹੁਦਿਆਂ ਦੇ ਲਾਲਚ ਦੇ ਕੇ ਉਹਨਾਂ ਦਾ ਜਿਨਸੀ ਸ਼ੋਸ਼ਣ ਕੀਤਾ ਹੈ। ਤੇ ਉਹ ਚੀਜ਼ ਪ੍ਰੈਸ 'ਚ ਵੀ ਆਈ ਹੈ। ਤੇ ਅਸੀਂ ਫਿਰ ਇਹ ਜ਼ਰੂਰੀ ਸਮਝਿਆ ਕਿ ਕਿਉਂਕਿ ਐਲੀਗੇਸ਼ਨ ਬੜੇ ਗੰਭੀਰ ਨੇ ਔਰ ਪੰਜਾਬ ਦੀਆਂ ਔਰਤਾਂ ਦੇ ਮਾਣ ਸਨਮਾਨ ਤੇ ਬਹੁਤ ਵੱਡੀ ਠੇਸ ਇਹਨਾਂ ਗੱਲਾਂ ਨਾਲ ਪਹੁੰਚੀ ਹੈ, ਭਾਵੇਂ ਐਲੀਗੇਸ਼ਨ ਸੱਚੇ ਨੇ ਜਾਂ ਝੂਠੇ ਨੇ, ਪਰ ਪੰਜਾਬ ਦੀਆਂ ਔਰਤਾਂ ਤੇ ਦੀ ਇੱਜ਼ਤ ਤੇ ਇੱਕ ਕਿਸਮ ਦਾ ਪ੍ਰਸ਼ਨ ਚਿੰਨ੍ਹ ਲੱਗਿਆ ਇਹਨਾਂ ਗੱਲਾਂ ਦੇ ਨਾਲ। ਸੋ ਅਸੀਂ ਇਹ ਸੋਚਿਆ ਕਿ Amandeep kaur ਜੀ ਨੇ ਐਡੇ ਵੱਡੇ ਐਲੀਗੇਸ਼ਨ ਲਾਏ ਆ, ਅਸੀਂ ਉਹਨਾਂ ਨੂੰ ਕਮਿਸ਼ਨ 'ਚ ਤਲਬ ਕਰਕੇ ਉਹਨਾਂ ਤੋਂ ਅਸੀਂ ਪੂਰੀ ਰਿਪੋਰਟ ਲਈਏ ਕਿ ਕਿਸ ਆਧਾਰ ਤੇ ਉਹਨੇ ਇਹ ਦੋਸ਼ ਹੈ ਜਿਹੜੇ ਉਹ ਲਾਏ ਨੇ।
ਹੁਣ ਕਿੱਦਣ ਆ ਰਹੇ ਨੇ ਉਹ, ਆ ਕਿੱਦਣ ਰਹੇ?
ਸੋ ਅੱਜ ਅਸੀਂ ਉਹਨਾਂ ਨੂੰ 29 ਤਰੀਕ, 29 ਸਤੰਬਰ ਵਾਸਤੇ ਉਹਨਾਂ ਨੂੰ ਤਲਬ ਕੀਤਾ ਸੀ ਤੇ ਹੁਣੇ ਉਹਨਾਂ ਦਾ ਟੈਲੀਫੋਨਿਕਲੀ ਮੈਸੇਜ ਆਇਆ ਕਿ ਉਹਨਾਂ ਦੀ ਮਦਰ ਕਾਫੀ ਜ਼ਿਆਦਾ ਬਿਮਾਰ ਨੇ, ਇਸ ਕਰਕੇ ਉਹ ਅੱਜ ਕਮਿਸ਼ਨ 'ਚ ਪੇਸ਼ ਨਹੀਂ ਹੋ ਸਕਦੇ। ਤੇ ਉਹਨਾਂ ਨੇ ਕਮਿਸ਼ਨ 'ਚ ਪੇਸ਼ੀ ਦੇ ਵਾਸਤੇ ਇੱਕ ਅਗਲੀ ਤਰੀਕ ਉਹਨਾਂ ਨੇ ਮੰਗੀ ਹੈ, ਜਿਹੜੀ ਕਿ ਕਿਉਂਕਿ ਹਿਊਮਨਟੇਰੀਅਨ ਗਰਾਊਂਡ ਤੇ ਸਾਡੀ ਡਿਊਟੀ ਬਣਦੀ ਹੈ ਕਿ ਜੇਕਰ ਮਦਰ ਦੀ ਬਿਮਾਰੀ ਦੀ ਗੱਲ ਹੈ ਤਾਂ ਵਾਕਈ ਸਾਨੂੰ ਥੋੜਾ ਕੰਸੀਡਰ ਕਰਨਾ ਪੈਣਾ ਹਮਦਰਦੀ ਦੇ ਨਾਲ। ਸੋ ਅਸੀਂ ਹੁਣ 4 ਅਕਤੂਬਰ ਨੂੰ, ਮੰਗਲਵਾਰ ਨੂੰ ਅਸੀਂ Amandeep kaur ਨੂੰ ਅਸੀਂ ਕਿਹਾ ਹੈ ਕਿ ਉਹ ਕਮਿਸ਼ਨ ਦੇ ਵਿੱਚ ਆ ਕੇ ਪੇਸ਼ ਹੋਣ ਤੇ ਆਪਣਾ ਜੋ ਵੀ ਪੱਖ ਹੈ ਉਹ, ਤੇ ਜੇਕਰ ਕੋਈ ਉਹਨਾਂ ਦੇ ਕੋਲੇ ਸਬੂਤ ਹੈ ਉਹ ਸਾਡੇ ਕੋਲੇ ਆ ਕੇ ਦੇਣ, ਸੋ that ਅਸੀਂ ਅਗਲੀ ਕਾਰਵਾਈ ਹੈ ਜਿਹੜੀ ਉਹ ਕਰ ਸਕੀਏ।
ਜੇ Amandeep kaur ਕੋਈ ਸਬੂਤ ਦਿੰਦੇ ਨੇ ਤਾਂ ਤੁਹਾਡੀ ਅਗਲੀ ਕਾਰਵਾਈ ਕੀ ਹੋਊਗੀ? ਕੀ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰਾਂ ਨੂੰ ਤਲਬ ਕੀਤਾ ਜਾ ਸਕਦਾ?
ਬਿਲਕੁਲ ਜੀ, ਉਹ ਤਾਂ ਜਿਵੇਂ ਦਵਿੰਦਰ ਸਹਿਰਾਵਤ ਜੀ ਦੇ ਬਿਆਨਾਂ ਤੇ ਆਪਾਂ ਇਹ ਕਿਹਾ ਸੀ ਕਿ ਜੇਕਰ ਉਹਨਾਂ ਨੇ ਐਲੀਗੇਸ਼ਨ ਲਾਏ ਨੇ ਆਮ ਆਦਮੀ ਪਾਰਟੀ ਦੇ ਕਿਸੇ ਵੀ ਲੀਡਰ ਦੇ ਖਿਲਾਫ, ਤਾਂ ਉਹਨਾਂ ਨੂੰ ਵੀ ਸੁਣਵਾਈ ਦਾ ਮੌਕਾ ਤਾਂ ਜ਼ਰੂਰ ਮਿਲਣਾ ਚਾਹੀਦਾ, ਕਿਉਂਕਿ ਅਸੀਂ ਇੱਕ ਤਰਫਾ ਕਾਰਵਾਈ ਕਰੀਏ ਇਹ ਗੱਲ ਬਣਦੀ ਨਹੀਂ ਕਾਨੂੰਨ ਦੇ ਮੁਤਾਬਕ, ਕਿਉਂਕਿ ਕਮਿਸ਼ਨ ਹੈ ਜਿਹੜਾ ਇੱਕ ਕਨਸਟੀਟਿਊਸ਼ਨਲ ਬਾਡੀ ਹੈ, ਐਜ਼ ਪਰ ਲਾਅ ਹੀ ਚੱਲਦਾ ਹੈ ਤੇ ਹਰ ਇੱਕ ਪਾਰਟੀ ਨੂੰ ਉਹਦਾ ਪੱਖ ਰੱਖਣ ਦਾ ਮੌਕਾ ਜ਼ਰੂਰ ਮਿਲਣਾ ਚਾਹੀਦਾ ਹੈ, ਕਿਉਂਕਿ ਨੈਚੁਰਲ ਜਸਟਿਸ ਇਹ ਡਿਮਾਂਡ ਕਰਦਾ ਹੈ। ਸੋ ਉਹਨਾਂ ਨੂੰ ਤਾਂ ਅਸੀਂ ਬੁਲਾਉਣਾ ਸੀ, ਪਰ ਅਸੀਂ ਨਾਲ ਦੀ ਨਾਲ ਇਹ ਵੀ ਚਾਹੁੰਦੇ ਸੀ ਕਿ ਜੇਕਰ ਇੱਕ ਨਵੀਂ ਚੀਜ਼ ਆਈ ਹੈ ਕਿ Amandeep kaur ਨੇ ਵੀ ਐਲੀਗੇਸ਼ਨ ਲਾਤੇ, ਹੋ ਸਕਦਾ Amandeep kaur ਦੇ ਐਲੀਗੇਸ਼ਨ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੇ ਵੱਡੇ ਲੀਡਰਾਂ ਦਾ, ਖਾਸ ਕਰਕੇ ਸੰਜੇ ਸਿੰਘ ਜਾਂ ਦੁਰਗੇਸ਼ ਪਾਠਕ ਦੇ ਖਿਲਾਫ ਐਲੀਗੇਸ਼ਨ ਆ ਜਾਣ।
ਤੁਹਾਡੇ ਤੇ ਐਲੀਗੇਸ਼ਨ ਲੱਗਦਾ, ਕਹਿੰਦੇ ਨੇ ਕਿ ਬਾਇਸ ਕਮਿਸ਼ਨ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆ, ਇਸ ਕਰਕੇ ਸਰਕਾਰ ਲਈ ਕੰਮ ਕਰ ਰਿਹਾ ਹੈਗਾ, ਤੁਹਾਡੇ ਤੇ ਵੀ ਐਲੀਗੇਸ਼ਨ ਲੱਗ ਜਾਂਦੇ ਨੇ।
ਦੇਖੋ, ਇਹਦਾ ਮੈਂ ਤੁਹਾਨੂੰ ਜਵਾਬ ਦਿੰਨੀ ਹੈ, ਜਦ ਤੋਂ ਅਸੀਂ 3.5 ਸਾਲ ਅਸੀਂ ਕਮਿਸ਼ਨ ਦੇ ਵਿੱਚ, ਖਾਸ ਕਰਕੇ ਮੈਂ ਬਤੌਰ ਚੇਅਰਪਰਸਨ ਕੰਮ ਕਰ ਰਹੀ ਹਾਂ, ਤੇ ਮੇਰੇ ਖਿਆਲ 'ਚ ਹੁਣ ਤੱਕ ਮੁੱਖ ਵਿਰੋਧੀ ਪਾਰਟੀ ਕਾਂਗਰਸ ਹੀ ਰਹੀ ਹੈ, ਕਦੇ ਮੇਰੇ ਤੇ ਕੋਈ ਐਲੀਗੇਸ਼ਨ ਨਹੀਂ ਲੱਗਿਆ। ਹਰ ਇੱਕ ਬੰਦਾ ਆਪਣਾ ਪੱਖ ਰੱਖ ਕੇ ਜਾਂਦਾ ਔਰ ਮੈਂ ਹਮੇਸ਼ਾ ਐਜ਼ ਪਰ ਲਾਅ ਮੈਂ ਹਮੇਸ਼ਾ ਆਪਾਂ ਫੈਸਲੇ ਕਰਦੇ ਹਾਂ ਔਰ ਅੱਜ ਤੱਕ ਮੇਰੇ ਫੈਸਲਿਆਂ ਤੇ ਕਦੇ ਕਿੰਤੂ ਪਰੰਤੂ ਨਹੀਂ ਉੱਠਿਆ। ਪਰ ਜੇ ਤੁਹਾਡੇ ਰਾਹੀਂ ਇਹ ਗੱਲ ਮੇਰੇ ਕੋਲੇ ਆਈ ਹੈ ਕਿ ਐਲੀਗੇਸ਼ਨ ਲੱਗਦੇ ਨੇ, ਤਾਂ ਮੈਂ ਇਹ ਕਹਿਣਾ ਚਾਹਾਂਗੀ ਕਿ ਜਿਹੜਾ ਅਸੀਂ ਇਹ ਸੁਣਵਾਈ ਕਰ ਰਹੇ ਹਾਂ, ਇਹ ਅਸੀਂ ਆਪ ਮੁਹਾਰੇ ਤਾਂ ਕਰ ਨਹੀਂ ਰਹੇ, ਇਹ ਤਾਂ ਆਮ ਆਦਮੀ ਪਾਰਟੀ ਨੇ ਸਾਨੂੰ ਕੰਪਲੇਂਟ ਦਿੱਤੀ ਹੈ। ਜੇਕਰ ਅਸੀਂ ਉਹਨਾਂ ਦੀ ਕੰਪਲੇਂਟ ਨੂੰ ਇਗਨੋਰ ਕਰਦੇ, ਫਿਰ ਸਾਡੇ ਖਿਲਾਫ ਇਹ ਐਲੀਗੇਸ਼ਨ ਸੀ ਕਿ ਅਸੀਂ ਬਾਇਸਡ ਹੋ ਕੇ ਉਹਨਾਂ ਦੀ ਐਪਲੀਕੇਸ਼ਨ ਨੂੰ ਅਸੀਂ ਇਗਨੋਰ ਕੀਤਾ ਹੈ। ਠੀਕ ਹੈ ਜੀ, ਜੇ ਉਹਨਾਂ ਨੂੰ ਲੱਗਦਾ ਕਿ ਅਸੀਂ ਬਾਇਸਡ ਹਾਂ ਤਾਂ ਉਹ they are at freedom ਕਿ ਐਨੀ ਟਾਈਮ ਉਹ ਜਿਹੜੀ ਕੰਪਲੇਂਟ ਆ ਉਹ ਵਾਪਸ ਲੈ ਸਕਦੇ ਨੇ।
ਕਮਿਸ਼ਨ ਰਿਕਮੈਂਡੇਟਰੀ ਬਾਡੀ ਹੈਗਾ, ਕੀ ਲੱਗਦਾ ਜੇ ਮੰਨ ਲਓ ਇਸ ਤਰ੍ਹਾਂ ਦੇ ਪ੍ਰੂਫ ਆਉਂਦੇ ਨੇ, ਕੋਈ ਗੱਲ ਸਾਬਤ ਹੁੰਦੀ ਹੈ, ਤਾਂ ਕਮਿਸ਼ਨ ਕੀ ਕਰ ਸਕਦਾ, ਕੀ ਰਿਕਮੈਂਡੇਸ਼ਨ ਕਰ ਸਕਦਾ ਕਮਿਸ਼ਨ?
ਜੀ। ਦੇਖੋ, ਜੋ ਜਿਸ ਤਰ੍ਹਾਂ ਦੇ ਵੀ ਐਲੀਗੇਸ਼ਨ ਆਣਗੇ, ਕਾਨੂੰਨ ਦੇ ਵਿੱਚ ਹਰ ਇੱਕ ਤਰ੍ਹਾਂ ਦੇ ਐਲੀਗੇਸ਼ਨ ਨੂੰ ਟੈਕਲ ਕਰਨ ਦਾ ਇੱਕ ਇਲਾਜ ਹੈਗਾ। ਸੋ ਅਸੀਂ ਉਹ ਸਾਰਾ ਚੀਜ਼ ਘੋਖ ਪੜਤਾਲ ਕਰਕੇ, ਉਹਨਾਂ ਦੇ ਬਿਆਨਾਂ ਦੀ ਘੋਖ ਕਰਕੇ ਤੇ ਜੋ ਵੀ ਸਬੂਤ ਸਾਡੇ ਸਾਹਮਣੇ ਕੋਈ ਵੀ ਬੰਦਾ ਰੱਖਦਾ ਹੈ, ਉਹਨਾਂ ਨੂੰ ਦੀ ਪ੍ਰੋਪਰ ਘੋਖ ਪੜਤਾਲ ਕਰਕੇ ਜੋ ਵੀ ਕਾਨੂੰਨ ਦੀਆਂ ਧਾਰਾਵਾਂ ਦੇ ਤਹਿਤ ਕੋਈ ਕਾਰਵਾਈ ਬਣਦੀ ਹੋਈ ਤਾਂ ਅਸੀਂ ਉਹਨਾਂ ਧਾਰਾਵਾਂ ਦੇ ਤਹਿਤ ਕਾਰਵਾਈ ਕਰਨ ਵਾਸਤੇ ਅਸੀਂ ਰਿਕਮੈਂਡ ਕਰਾਂਗੇ ਪੰਜਾਬ ਪੁਲਿਸ ਨੂੰ। ਕਰ ਰਹੇ ਪਹਿਲਾਂ ਅਸੀਂ ਦੇਖਣਾ ਹੈ ਕਿ ਵਾਕਈ ਕਾਰਵਾਈ ਕਰਨੇ ਯੋਗ ਐਲੀਗੇਸ਼ਨ ਹੈ ਵੀ ਆ, ਜਸਟ ਮੇਅਰ ਐਲੀਗੇਸ਼ਨਸ ਨੇ।
ਇੱਕ ਗੱਲ ਇਹ ਵੀ ਆਉਂਦੀ ਹੈ ਕਿ ਅਕਾਲੀ ਦਲ ਨੇ ਕਾਫੀ ਸੀਡੀਆਂ ਬਣਾਈਆਂ ਹੋਈਆਂ ਨੇ, ਇਸ ਤਰ੍ਹਾਂ ਦੀਆਂ ਚਰਚਾਵਾਂ ਆਉਂਦੀਆਂ ਨੇ। ਅਰਵਿੰਦ ਕੇਜਰੀਵਾਲ ਨੇ ਵੀ ਕਹਿਤਾ ਕਿ ਸੁਖਬੀਰ ਬਾਦਲ ਨੇ ਸਾਡੀਆਂ 63 ਫੇਕ ਸੀਡੀਜ਼ ਬਣਾਈਆਂ ਨੇ। ਤੁਹਾਡੇ ਕੋਲ ਕੋਈ ਹੋਰ ਸ਼ਿਕਾਇਤ ਆਈ ਹੈ ਇਹਦੇ ਤੋਂ ਬਿਨਾਂ? ਅਕਾਲੀ ਦਲ ਦੇ ਕਿਸੇ ਲੀਡਰ ਕੋਈ ਸ਼ਿਕਾਇਤ ਲੈ ਕੇ ਆਇਆ ਹੋਵੇ, ਕੋਈ ਇਸ ਤਰ੍ਹਾਂ ਦੀ ਗੱਲ ਆਈ ਹੈ ਕਮਿਸ਼ਨ ਦੇ ਕੋਲ, ਜਿਹੜੀਆਂ ਵਾਰ-ਵਾਰ ਚਰਚਾ ਹੁੰਦੀ ਹੈ ਕਿ ਇਹਨਾਂ ਲੀਡਰਾਂ ਦੀਆਂ ਸੀਡੀਜ਼ ਨੇ ਅਕਾਲੀ ਦਲ ਕੋਲੇ?
ਦੇਖੋ, ਅਕਾਲੀ ਦਲ ਦੇ ਲੀਡਰਾਂ ਨੇ ਤਾਂ ਚਲੋ ਜਾਂ ਵਰਕਰਾਂ ਨੇ ਤਾਂ ਕੋਈ ਕਿਸੇ ਕਿਸਮ ਦੀ ਕੋਈ ਕੰਪਲੇਂਟ ਨਹੀਂ ਦਿੱਤੀ, ਤੇ ਆ ਜਿਹੜੀ 63 ਸੀਡੀਜ਼ ਦੀ ਗੱਲ ਹੈ ਉਹ ਵੀ ਕੇਜਰੀਵਾਲ ਸਾਹਿਬ ਦੇ ਮੂੰਹੋਂ ਹੀ ਕਹੀ ਹੈ। ਮੇਰੇ ਖਿਆਲ 'ਚ ਸੁਖਬੀਰ ਜੀ ਨੇ ਤਾਂ ਹਾਲੇ ਤੱਕ ਨਹੀਂ ਇਹ ਗੱਲ ਕਹੀ, ਡਿਪਟੀ ਸੀਐਮ ਸਾਹਿਬ ਨੇ, ਕਿ ਉਹਨਾਂ ਨੇ ਕੋਈ ਇਹੋ ਜਿਹੀ ਕੋਈ ਸੀਡੀ
ਕੇਜਰੀਵਾਲ ਕਹਿੰਦੇ ਫੇਕ ਨੇ, ਸਾਡੀਆਂ ਫੇਕ ਸੀਡੀ ਬਣਾਤੀਆਂ।
ਨਹੀਂ। ਹੁਣ ਮੈਨੂੰ ਸਮਝ ਨਹੀਂ ਲੱਗਦੀ ਕਿ ਸੁਖਬੀਰ ਜੀ ਜਾਂ ਅਕਾਲੀ ਦਲ ਦਾ ਕੋਈ ਵੀ ਜਾਂ ਪੰਜਾਬ ਸਰਕਾਰ ਦਾ ਕੋਈ ਵੀ ਨੁਮਾਇੰਦਾ ਇਹ ਨਹੀਂ ਕਹਿ ਰਿਹਾ ਕਿ ਅਸੀਂ ਸੀਡੀਜ਼ ਬਣਾਈਆਂ ਨੇ। ਹੁਣ ਕੇਜਰੀਵਾਲ ਸਾਹਿਬ ਨੂੰ ਕਿਸ ਚੀਜ਼ ਦਾ ਡਰ ਹੈ, ਮੈਨੂੰ ਸਮਝ ਨਹੀਂ ਲੱਗਦੀ ਕਿ ਫੇਕ ਸੀਡੀਜ਼ ਬਣਾਉਣ ਦੀ ਜੇ ਗੱਲ ਕਰ ਰਹੇ ਨੇ, ਕੀ ਉਹਨਾਂ ਨੂੰ ਡਰ ਹੈ ਕਿ ਉਹਨਾਂ ਦੇ ਲੀਡਰਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕੀਤੇ ਨੇ ਜਿਨ੍ਹਾਂ ਦੀਆਂ ਸੀਡੀਜ਼ ਬਣ ਸਕਦੀਆਂ ਨੇ? ਤੇ ਮੇਰੇ ਖਿਆਲ 'ਚ ਸਾਡੇ ਕੋਲ ਤਾਂ ਕੋਈ ਇਹੋ ਜਿਹੀ ਗੱਲ ਨਹੀਂ ਆਈ, ਨਾ ਹੀ ਪਾਰਟੀ ਵੱਲੋਂ, ਕਿਸੇ ਅਕਾਲੀ ਦਲ ਦੇ ਜਾਂ ਈਵਨ ਕਾਂਗਰਸ ਦੇ ਕਿਸੇ ਵੀ ਲੀਡਰ ਵੱਲੋਂ ਜਾਂ ਕਿਸੇ ਵਰਕਰ ਵੱਲੋਂ ਜਾਂ ਕਿਸੇ ਆਮ ਆਦਮੀ ਹੋਰ ਇਹਨਾਂ ਦੇ। ਦੇਖੋ, ਹੁਣ ਜੇ ਦੇਖਿਆ ਜਾਵੇ, ਦਵਿੰਦਰ ਸਹਿਰਾਵਤ ਵੀ ਆਮ ਆਦਮੀ ਪਾਰਟੀ ਦਾ ਬੰਦਾ ਜਿਹਨੇ ਐਲੀਗੇਸ਼ਨ ਲਾਏ ਆ, Amandeep kaur ਇਹਨਾਂ ਦੀ ਕਨਵੀਨਰ ਰਹੀ ਹੈ ਗੁਰਦਾਸ ਫਿਰੋਜ਼ਪੁਰ ਦੀ, ਉਹਨੇ ਐਲੀਗੇਸ਼ਨ, ਇਹਨਾਂ ਦੇ ਆਪਣੇ ਬੰਦੇ ਐਲੀਗੇਸ਼ਨ ਲਾ ਰਹੇ ਨੇ। ਹਲੇ ਦੂਜੀਆਂ ਪਾਰਟੀਆਂ ਨੇ ਤਾਂ ਲਾਏ ਨਹੀਂ, ਉਹ ਤਾਂ ਹਲੇ ਦੇਖ ਕੇ ਤਮਾਸ਼ਾ ਦੇਖ ਰਹੇ ਨੇ ਬਾਹਰ ਖੜ ਕੇ।
ਕਹਿਣਾ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਵੀ ਹੋ, ਤੁਸੀਂ ਕਦੋਂ ਲੈ ਕੇ ਆ ਰਹੇ ਹੋ ਮਟੀਰੀਅਲ? ਇਹ ਇਲੈਕਸ਼ਨ ਦੇ ਕੋਡ ਆਫ ਕੰਡਕਟ ਤੋਂ ਬਾਅਦ ਲੈ ਕੇ ਆਓਗੇ?
ਦੇਖੋ, ਸਾਨੂੰ ਚਲੋ ਜੇ ਹੁਣ ਗੱਲ ਆਪਾਂ ਸ਼੍ਰੋਮਣੀ ਅਕਾਲੀ ਦਲ ਦੀ, ਮੈਂ ਇਸ ਗੱਲ ਨੂੰ ਡਿਨਾਈ ਨਹੀਂ ਕਰਦੀ, ਪਰ ਇਹ ਗੱਲ ਜ਼ਰੂਰ ਹੈ, ਜਦੋਂ ਮੈਂ ਕਮਿਸ਼ਨ ਦੀ ਚੇਅਰਮੈਨ ਹੈ ਤਾਂ ਮੈਂ ਕਿਸੇ ਪਾਰਟੀ ਦੀ ਲੀਡਰ ਨਹੀਂ। ਜਦੋਂ ਮੈਂ ਇੱਥੇ ਇਸ ਦਫ਼ਤਰ 'ਚ ਬੈਠੀ ਹਾਂ, ਇਸ ਚੇਅਰ ਤੇ, ਤਾਂ ਮੈਂ ਸਿਰਫ ਕਮਿਸ਼ਨ ਦੀ ਚੇਅਰਪਰਸਨ ਹਾਂ ਔਰ ਮੈਂ ਪ੍ਰਮਾਤਮਾ ਨੂੰ ਤੇ ਕਾਨੂੰਨ ਨੂੰ ਮੈਂ ਜਵਾਬਦੇਹ ਹਾਂ, ਤਾਂ ਕਿ ਮੇਰੇ ਤੇ ਕੋਈ, ਮੇਰੀ ਜ਼ਮੀਰ ਤੇ ਕੋਈ ਬੋਝ ਨਾ ਹੋਵੇ। ਜਿੱਥੇ ਤੱਕ ਅਕਾਲੀ ਦਲ ਦੀ ਗੱਲ ਹੈ ਤਾਂ ਮੇਰੇ ਖਿਆਲ 'ਚ ਐਲੀਗੇਸ਼ਨ ਲਾ ਕੇ ਅਕਾਲੀ ਦਲ ਨੂੰ ਚੋਣਾਂ 'ਚ ਜਾਣ ਦੀ ਲੋੜ ਨਹੀਂ ਪੈਣੀ, ਕਿਉਂਕਿ ਕੰਮ ਹੀ ਇੰਨੇ ਹੋ ਗਏ, ਡਿਵੈਲਪਮੈਂਟ ਦੇ ਇੰਨੇ ਕੰਮ ਹੋ ਗਏ, ਸੋਸ਼ਲ ਸਿਕਿਉਰਿਟੀ ਦੀਆਂ ਇੰਨੀਆਂ ਸਕੀਮਾਂ ਨੇ ਜਿਹੜੀਆਂ ਲੋਕਾਂ ਨੂੰ ਅੱਜ ਰਾਹਤ ਪਹੁੰਚਾ ਰਹੀਆਂ ਨੇ। ਸਾਨੂੰ ਇਹ ਟੁੱਚੂ ਜਿਹੇ ਐਲੀਗੇਸ਼ਨ ਲਾ ਕੇ ਇਲੈਕਸ਼ਨ 'ਚ ਜਾਣ ਦੀ ਲੋੜ ਨਹੀਂ। ਉਹ ਤਾਂ ਇਹਨਾਂ ਲੋਕਾਂ ਨੂੰ ਲੋੜ ਹੈ ਜਿਨ੍ਹਾਂ ਨੇ ਹਲੇ ਕੋਈ ਈਵਨ ਇੱਕ ਮੌਕਾ ਮਿਲਿਆ ਸੀ ਦਿੱਲੀ ਸਰਕਾਰ ਚਲਾਉਣ ਦਾ, ਹੁਣ 2 ਸਾਲਾਂ 'ਚ ਕੀ ਕੀਤਾ ਹੈ? ਬਹੁਤ ਚੀਜ਼ਾਂ ਕਰਕੇ ਦਿਖਾ ਸਕਦੇ ਸੀ ਉਹ, ਇੱਕ ਉਦਾਹਰਨ ਪੇਸ਼ ਕਰ ਸਕਦੇ ਸੀ, ਪਰ ਮੇਰੇ ਖਿਆਲ 'ਚ ਕੋਈ ਉਦਾਹਰਨ ਪੇਸ਼ ਨਹੀਂ ਕਰ ਸਕੇ ਜਿਹੜੀ ਉਹ ਪੰਜਾਬ ਦੇ ਲੋਕਾਂ ਨੂੰ ਕੋਈ ਦਿਖਾ ਸਕਣ ਕਿ ਅਸੀਂ ਦਿੱਲੀ 'ਚ ਇਹ ਕਾਰਨਾਮੇ ਕੀਤੇ ਨੇ, ਤੁਸੀਂ ਸਾਨੂੰ ਲੈ ਕੇ ਆਓ, ਅਸੀਂ ਤੁਹਾਨੂੰ ਇੱਥੇ ਕਰਕੇ ਦਿਖਾਵਾਂਗੇ। ਅਕਾਲੀ ਦਲ ਦੀ ਸਰਕਾਰ ਹੈ ਜਿਹੜੀ, ਉਹ ਆਪਣੇ ਡਿਵੈਲਪਮੈਂਟ ਦੇ ਏਜੰਡੇ ਤੇ ਜਾਊਗੀ, ਆਪਣੇ ਸਾਫ਼ ਸੁਥਰੇ ਪ੍ਰਸ਼ਾਸਨ ਦੇ ਏਜੰਡੇ ਤੇ ਜਾਊਗੀ ਤੇ ਸਾਨੂੰ
ਮੋਹਾਲੀ ਦੀ ਸੀਟ ਤੁਹਾਨੂੰ ਦੇ ਸਕਦੇ ਨੇ? ਅਕਾਲੀ ਦਲ ਵੱਲੋਂ ਚਰਚਾਵਾਂ ਹੁੰਦੀਆਂ ਨੇ, ਕਿ ਕੋਈ ਚਰਚਾ ਹੈਗੀ ਤੁਹਾਨੂੰ ਸੀਟ ਮਿਲ ਸਕਦੀ ਹੈ?
ਮੈਂ ਇਸ ਲਾਈਨ 'ਚ ਹੈ ਨਹੀਂ।
ਕਿਉਂ ਨਹੀਂ ਤੁਸੀਂ ਇਸ ਲਾਈਨ 'ਚ? ਹੋਣਾ ਚਾਹੀਦਾ ਇਸ ਲਾਈਨ 'ਚ, ਲੀਡਰ ਤਾਂ ਹਮੇਸ਼ਾ ਇਸ ਲਾਈਨ 'ਚ ਹੁੰਦੇ ਨੇ।
ਮੈਨੂੰ ਜਿਹੜੀ ਸ਼੍ਰੋਮਣੀ ਅਕਾਲੀ ਦਲ ਨੇ ਸੇਵਾ ਦਿੱਤੀ ਹੋਈ ਹੈ, ਮੈਂ ਮੈਂਬਰ ਸ਼੍ਰੋਮਣੀ ਕਮੇਟੀ ਵੀ ਹਾਂ ਮੋਹਾਲੀ ਹਲਕੇ ਤੋਂ, ਉਹ ਵੀ ਬਹੁਤ ਵੱਡੀ ਸੇਵਾ ਹੈ। ਤੇ ਨੰਬਰ 2 ਜਿਹੜਾ ਕਮਿਸ਼ਨ ਦਾ, ਮੈਂ ਕਹਿੰਦੀ ਵੀ ਐਮਐਲਏ ਦੀ ਸੀਟ ਇਹਦੇ ਸਾਹਮਣੇ ਕੁਝ ਵੀ ਨਹੀਂ, ਕਿਉਂਕਿ ਐਡਾ ਵੱਡਾ ਇੱਕ ਕੰਮ, ਐਡੀ ਵੱਡੀ ਜ਼ਿੰਮੇਵਾਰੀ ਹੈ ਵੂਮਨ ਕਮਿਸ਼ਨ ਦਾ ਚੇਅਰਮੈਨ ਹੋਣਾ। ਮੈਂ ਇਹਦੇ ਨਾਲ ਹੀ ਸੰਤੁਸ਼ਟ ਹਾਂ। ਤੇ ਬਾਕੀ ਇੰਨਾ ਜ਼ਰੂਰ ਹੈ ਵੀ ਮੋਹਾਲੀ ਹਲਕੇ ਦੇ ਵਿੱਚ ਸਾਡਾ ਲੋਕਲ ਬੰਦਾ ਕੋਈ ਆਵੇ, ਕਿਉਂਕਿ ਪਹਿਲਾਂ ਚਾਹੇ ਸਾਡੀ ਪਾਰਟੀ, ਮੈਂ ਆਲੋਚਨਾ ਨਹੀਂ ਕਰਦੀ ਆਪਣੇ ਲੀਡਰਾਂ ਦੀ।
ਕਹਿੰਦੇ ਰਾਮੂਵਾਲੀਆ ਸਾਹਿਬ ਨੂੰ ਤੁਸੀਂ ਭਜਾਇਆ ਹੈਗਾ, ਲੋਕ ਕਹਿੰਦੇ ਆ।
ਨਹੀਂ, ਉਹ ਤਾਂ ਬਹੁਤ ਵੱਡੇ ਲੀਡਰ ਸੀ, ਉਹ ਤਾਂ ਜਾਂਦੇ ਹੋਏ ਆਪਣੇ ਬੰਦਿਆਂ ਨੂੰ ਵੀ ਨਹੀਂ ਦੱਸ ਕੇ ਗਏ ਅਸੀਂ ਭਜਾਉਣ ਵਾਲੇ ਕੌਣ ਸੀ। ਉਹਨਾਂ ਨੂੰ ਕੋਈ ਅੱਛੀ ਅਪਰਚੂਨਿਟੀ ਮਿਲੀ, ਉਹ ਚਲੇ ਗਏ। ਜਿਹੜੇ ਵੀ ਬੰਦੇ ਨੂੰ ਅੱਛੀ ਅਪਰਚੂਨਿਟੀ ਮਿਲਦੀ ਹੈ, ਉਹ ਚਲਾ ਜਾਂਦਾ ਹੈ। ਇਸੇ ਕਰਕੇ ਤੁਸੀਂ ਮੇਰੀ ਗੱਲ ਦਾ ਜਵਾਬ ਆਪ ਹੀ ਦੇ ਤਿਆ। ਅਸੀਂ ਚਾਹੁੰਦੇ ਹਾਂ ਕਿ ਮੋਹਾਲੀ ਦੇ ਲੋਕ ਬਹੁਤ ਵਧੀਆ ਫੈਸਲਾ ਕਰਨ ਵਾਲੇ ਲੋਕ ਨੇ ਤੇ ਜੇਕਰ ਉਹਨਾਂ ਨੂੰ ਲੋਕਲ ਉਮੀਦਵਾਰ ਦਿੱਤਾ ਜਾਵੇ, ਜਿਹੜਾ ਟਿਕਟ ਮਿਲੇ ਨਾ ਮਿਲੇ, ਉਹ ਭੱਜੇ ਨਾ, ਉਹ ਹਲਕੇ ਦੇ ਵਿੱਚ ਰਹਿ ਕੇ ਲੋਕਾਂ ਦੀ ਸੇਵਾ ਕਰ ਸਕੇ, ਅਜਿਹੇ ਬੰਦੇ ਨੂੰ ਪਾਰਟੀ ਨੂੰ ਜ਼ਰੂਰ ਕੰਸੀਡਰ ਕਰਨਾ ਚਾਹੀਦਾ।
ਕੁਲਵੰਤ ਨੂੰ ਮਿਲਣੀ ਚਾਹੀਦੀ ਹੈ ਟਿਕਟ?
ਮੈਂ ਤਾਂ ਕਹਿੰਦੀ ਵੀ ਹੋਰ ਵੀ ਬਹੁਤ ਸਾਰੇ ਲੀਡਰ ਨੇ, ਸੀਨੀਅਰ ਕਿੰਨੇ ਲੀਡਰ ਨੇ ਜਿਹੜੇ ਵਿਚਾਰੇ 15-20 ਸਾਲਾਂ ਤੋਂ ਦਰੀਆਂ ਵਿਛਾ ਰਹੇ ਨੇ, ਬਹੁਤ ਕੰਮ ਕਰਨ ਵਾਲੇ ਸਾਡੇ ਅਕਾਲੀ ਦਲ ਦੇ ਲੀਡਰ ਹੈਗੇ ਨੇ।
ਉਹ ਕੌਣ ਨੇ ਹੋਰ ਦੇ ਨਾਲ? ਉਹਨਾਂ 'ਚੋਂ ਤੁਸੀਂ ਵੀ ਇੱਕੋ ਨਾ, ਮੈਂ ਤਾਂ ਹੀ ਤਾਂ ਕਹਿ ਰਿਹਾ।
ਮੈਂ ਵੀ ਹੋ ਸਕਦੀ ਹਾਂ, ਪਰ ਮੈਂ ਹਲੇ ਆਪਣਾ ਦਾਅਵਾ ਪੇਸ਼ ਨਹੀਂ ਕੀਤਾ, ਪਰ ਮੈਂ ਹੋ ਸਕਦੀ ਹਾਂ। ਮੈਂ ਦਾਅਵਾ ਪੇਸ਼ ਨਹੀਂ ਕੀਤਾ ਕਿਉਂਕਿ ਮੇਰੇ ਕੋਲੇ ਇਹ ਬਹੁਤ ਵੱਡੀ ਜ਼ਿੰਮੇਵਾਰੀ ਹੈ ਜਿਹਨੂੰ ਮੈਂ ਜਸਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੀ ਹਾਂ।
ਸੋ ਇਹ ਸਨ ਬੀਬੀ ਪਰਮਜੀਤ ਕੌਰ ਲਾਂਡਰਾ, ਜਿਨ੍ਹਾਂ ਦਾ ਕਹਿਣਾ ਕਿ ਕਮਿਸ਼ਨ ਨੇ ਕਾਰਵਾਈ ਆਪਣੇ ਆਪ ਸ਼ੁਰੂ ਨਹੀਂ ਕੀਤੀ। ਕਮਿਸ਼ਨ ਕੋਲੇ ਕੰਪਲੇਂਟਸ ਨੇ ਜੋ ਆਮ ਆਦਮੀ ਪਾਰਟੀ ਵੱਲੋਂ ਆਈਆਂ ਨੇ। ਬਲਜਿੰਦਰ ਕੌਰ ਨੇ ਕੰਪਲੇਂਟ ਕੀਤੀ, ਦਵਿੰਦਰ ਸਹਿਰਾਵਤ ਨੇ ਕੰਪਲੇਂਟ ਕੀਤੀ, ਇਸੇ ਕਰਕੇ ਕਮਿਸ਼ਨ ਕਰ ਰਿਹਾ ਔਰ ਕੋਈ ਵੀ ਇਸ ਤਰ੍ਹਾਂ ਬਾਇਸ ਹੋਣ ਦਾ ਮਤਲਬ ਕਮਿਸ਼ਨ ਵੱਲੋਂ ਨਹੀਂ ਹੈ। ਜੋ ਵੀ ਫੈਕਟ ਐਂਡ ਫਿਗਰ ਨੇ, ਉਹਦੇ ਆਧਾਰ ਦੇ ਉੱਤੇ ਹੀ ਅਗਲੀ ਕਾਰਵਾਈ ਕੀਤੀ ਜਾਵੇਗੀ। ਕੈਮਰਾਮੈਨ ਗਰੀਸ਼ ਦੇ ਨਾਲ ਯਾਦਵਿੰਦਰ ਸਿੰਘ, ABP Sanjha, Chandigarh.